ਚਮਕੌਰ ਸਾਹਿਬ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਤਰਾ ਦੇ ਮੁੱਖ ਸਥਾਨ ਕਿਹੜੇ-ਕਿਹੜੇ ਸਨ ਤੇ ਉਹਨਾਂ ਨਾਲ ਜੁੜੀਆਂ ਇਤਿਹਾਸਿਕ ਘਟਨਾਵਾਂ ਕਿਹੜੀਆਂ-ਕਿਹੜੀਆਂ ਸਨ? ਸੋ ਚਮਕੌਰ ਸਾਹਿਬ ਦੀ ਲਹੂ ਤਿਹਾਈ ਭੂਮੀ ਵਿੱਚ 22 ਦਸੰਬਰ ਨੂੰ ਜਿਸ ਦਲੇਰੀ, ਜਾਂਬਾਜ਼ੀ, ਬੇਗਰਜ਼ੀ, ਚੜ੍ਹਦੀ ਕਲਾ, ਨੀਤੀ ਨਿਪੁੰਨਤਾ ਨਾਲ ਬੀਰਤਾ ਦੇ ਜੌਹਰ ਵਿਖਾਏ ਗਏ, ਉਹਨਾਂ ਦਾ ਬਿਆਨ ਲਫ਼ਜ਼ਾਂ ਦਾ ਮੁਥਾਜ ਨਹੀਂ। ਵਰਿਆਮ ਅਕੇਲਾ ਮਰਦ ਅਗੰਮੜਾ ਅਡੋਲ ਨਿਕਲ ਗਿਆ ਅਤੇ ਗੜ੍ਹੀ ਵਿੱਚ ਉਸ ਸਮੇਂ ਅੱਠ ਸਿੰਘ ਸਨ: ਭਾਈ ਸੰਗਤ ਸਿੰਘ, ਭਾਈ ਸੰਤ ਸਿੰਘ, ਭਾਈ ਰਾਮ ਸਿੰਘ, ਭਾਈ ਕੇਹਰ ਸਿੰਘ, ਭਾਈ ਸੰਤੋਖ ਸਿੰਘ, ਭਾਈ ਦੇਵਾ ਸਿੰਘ, ਭਾਈ ਜਿਊਣ ਸਿੰਘ, ਭਾਈ ਕਾਠਾ ਸਿੰਘ। ਸਾਰੀ ਰਾਤ ਗੜ੍ਹੀ ਵਿੱਚ ਜੈਕਾਰੇ ਗੂੰਜਦੇ ਰਹੇ। ਪਹੁ ਫੁਟਾਲੇ ਸਾਰ ਇਹ ਸਿੰਘ ਬਾਹਰ ਆਏ ਤੇ ਤਲਵਾਰਾਂ ਸੂਤ ਕੇ ਵੈਰੀਆਂ ਤੇ ਟੁੱਟ ਪਏ। ਬੇਮਿਸਾਲ ਸੂਰਬੀਰਤਾ ਦਿਖਾਉਂਦੇ ਹੋਏ ਸਾਰੇ ਸ਼ਹਾਦਤ ਦਾ ਜਾਮ ਪੀ ਗਏ। ਮਹਾਰਾਜ ਜੀ ਦੀ ਪੁਸ਼ਾਕ ਅਤੇ ਸੀਸ ਤੇ ਕਲਗੀ ਦੇਖ ਕੇ ਦੁਸ਼ਮਣ ਭੁਲੇਖਾ ਖਾ ਗਿਆ ਕਿ ਕਲਗੀਧਰ ਜੀ ਸ਼ਹੀਦ ਹੋ ਗਏ ਹਨ। ਦੁਸ਼ਮਣ ਦੀਆਂ ਸਫਾਂ ਨੂੰ ਚੀਰਦੇ ਹੋਏ ਦੀਨ ਦੁਨੀਆ ਦੇ ਪਾਤਸ਼ਾਹ ਨੰਗੇ ਚਰਨਾਂ ਨਾਲ ਪੈਦਲ ਯਾਤਰਾ ਕਰ ਰਹੇ ਸਨ। ਕੰਡਿਆਂ ਨਾਲ ਕੰਵਲਾਂ ਵਰਗੇ ਚਰਨ ਛਿੱਲੇ ਗਏ। ਜਾਮਾ ਝਰੀਟਿਆ ਗਿਆ। ਟਿੱਬਿਆਂ ਦੀ ਰੇਤ ਲਹੂ ਨੂੰ ਸੁੰਨ ਕਰ ਰਹੀ ਸੀ। ਸੰਘਣਾ ਹਨੇਰਾ ਛੁਰੀ ਵਰਗਾ ਤਿੱਖਾ ਸੀ। ਚੰਨ ਦੀ ਤਾਈਂ ਪੁੱਛਦੀ ਰਾਤ ਪਈ, ਕਿਤੇ ਨਜ਼ਰ ਭੁਲੇਖਾ ਖਾਂਦੀ ਨਹੀਂ। ਮੈਥੋਂ ਨੀਲੇ ਵਾਲੇ ਮਾਹੀ ਦੀ ਅੱਜ ਤੋਰ ਪਛਾਣੀ ਜਾਂਦੀ ਨਹੀਂ। ਪਹੁ ਫੁਟਾਲੇ ਸਮੇਂ ਦਸ਼ਮੇਸ਼ ਪਿਤਾ ਜੀ ਕੀੜੀ ਅਫ਼ਗਾਨਾ ਪਿੰਡ ਵਿੱਚ ਪਹੁੰਚੇ। ਉੱਥੇ ਅਲਫੂ ਅਤੇ ਗਾਮੂ ਨਾਮਕ ਦੋ ਗੁੱਜਰਾਂ ਨੇ ਆਪ ਜੀ ਨੂੰ ਪਛਾਣ ਕੇ ਰੌਲਾ ਪਾਉਣ ਦਾ ਯਤਨ ਕੀਤਾ। ਮਹਾਰਾਜ ਜੀ ਨੇ ਉਹਨਾਂ ਨੂੰ ਸੋਨੇ ਦੀਆਂ ਮੋਹਰਾਂ ਦੇ ਕੇ ਚੁੱਪ ਰਹਿਣ ਲਈ ਆਖਿਆ, ਪਰ ਉਹ ਮੂਰਖ ਨਾ ਮੰਨੇ ਤੇ ਪਾਤਸ਼ਾਹ ਜੀ ਨੇ ਦੋਹਾਂ ਨੂੰ ਪਾਰ ਬੁਲਾਇਆ। ਹਾਲੇ ਕੋਹ ਕੁ ਵਾਟ ਅੱਗੇ ਲੰਘੇ ਸਨ ਕਿ ਦੂਰੋਂ ਤੁਰਕ ਫਿਰਦੇ ਨਜ਼ਰ ਆਏ। ਆਪ ਜੀ ਇੱਕ ਪਾਸੇ ਜੰਗਲ ਵੱਲ ਚੱਲ ਪਏ ਅਤੇ ਇੱਕ ਜੰਡ ਹੇਠ ਜਾ ਬਿਰਾਜੇ। ਮੋਣ ਕੋਲ ਪਈ ਖਾਲੀ ਟਿੰਡ ਦਾ ਸਰ੍ਹਾਣਾ ਬਣਾਇਆ ਅਤੇ ਸਿੱਲੀ ਹੋਈ ਧਰਤੀ ਦੇ ਸੱਥਰ ਤੇ ਲੇਟ ਗਏ ਅਤੇ ਸ਼ਬਦ ਉਚਾਰਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਵੀ ਮਹਾਰਾਜ ਜੀ ਦੀ ਦਿਸ਼ਾ ਨਿਰਦੇਸ਼ ਚੱਲਦੇ ਮਾਛੀਵਾੜੇ ਦੀ ਜੂਹ ਵਿੱਚ ਪਹੁੰਚ ਗਏ। ਸੂਰਜ ਦੀਆਂ ਕਿਰਨਾਂ ਨਾਲ ਮਹਾਰਾਜ ਜੀ ਅਗੁਸਤਾਨੇ ਦਾ ਹੀਰਾ ਚਮਕ ਰਿਹਾ ਸੀ। ਤਿੰਨੇ ਸਿੰਘ ਉੱਥੇ ਪਹੁੰਚੇ ਅਤੇ ਮਖਮਲੀ ਸੇਜਾਂ ਦੇ ਮਾਲਕ ਨੂੰ ਕੰਡਿਆਂ ਦੀ ਸੇਜ ਤੇ ਬਿਰਾਜੇ ਦੇਖ ਕੇ ਵਿਰਾਗ ਵਿੱਚ ਆ ਗਏ। ਦਸ਼ਮੇਸ਼ ਪਿਤਾ ਜੀ ਦਾ ਪਾਵਨ ਸਰੀਰ ਠੰਡ ਅਤੇ ਜ਼ਖਮਾਂ ਨਾਲ ਆਕੜ ਗਿਆ ਸੀ।
ਪੈਰ ਲਹੂ ਲੁਹਾਨ ਸਨ। ਉੱਥੋਂ ਸਿੰਘ ਆਪ ਜੀ ਨੂੰ ਨੇੜੇ ਦੇ ਅੰਬਾਂ ਵਾਲੇ ਬਾਗ ਵਿੱਚ ਲੈ ਗਏ। ਇਹ ਦੋ ਮਸੰਦ ਭਰਾਵਾਂ ਗੁਲਾਬੇ ਅਤੇ ਪੰਜਾਬੇ ਦਾ ਬਾਗ ਸੀ। ਪਰ ਗੁਲਾਬ ਦਸ਼ਮੇਸ਼ ਜੀ ਨੂੰ ਘਰ ਲੈ ਆਇਆ ਅਤੇ ਡਰਦਾ ਰਿਹਾ। ਮਾਛੀਵਾੜੇ ਦੇ ਕੋਲ ਦੋ ਰੋਹਿਲੇ ਪਠਾਣ ਭਰਾ ਨਬੀ ਖਾਂ ਅਤੇ ਗਨੀ ਖਾਂ ਮਹਾਰਾਜ ਜੀ ਕੋਲ ਘੋੜਿਆਂ ਦੀ ਸੌਦਾਗਰੀ ਕਰਿਆ ਕਰਦੇ ਹਨ। ਇਹਨਾਂ ਦੇ ਦਿਲਾਂ ਵਿੱਚ ਮਹਾਰਾਜ ਜੀ ਦੇ ਪ੍ਰਤੀ ਬਹੁਤ ਪਿਆਰ ਤੇ ਸਤਿਕਾਰ ਸੀ। ਉਹਨਾਂ ਨੇ ਆ ਕੇ ਦਸ਼ਮੇਸ਼ ਜੀ ਦੇ ਦਰਸ਼ਨ ਕੀਤੇ ਅਤੇ ਸਤਿਕਾਰ ਸਾਹਿਤ ਆਪਣੇ ਘਰ ਲੈ ਗਏ। ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਜੀ ਦੇ ਘਰ ਬੈਠ ਕੇ ਸਾਰਿਆਂ ਨੇ ਮਹਾਰਾਜ ਜੀ ਨੂੰ ਮੁਗਲਾਂ ਦੇ ਘੇਰੇ ਵਿੱਚੋਂ ਕੱਢਣ ਦੀ ਵਿਉਂਤ ਬਣਾਈ। ਮਾਤਾ ਗੁਰਦੇਈ ਜੀ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਬਹੁਤ ਸ਼ਰਧਾਲੂ ਸਨ, ਮਹਾਰਾਜ ਜੀ ਨੇ ਮਾਤਾ ਵੱਲੋਂ ਬਹੁਤ ਪਿਆਰ ਨਾਲ ਸਤਿਕਾਰ ਨਾਲ ਤਿਆਰ ਕੀਤਾ ਪੁਸ਼ਾਕਾ ਪ੍ਰਵਾਨ ਕੀਤਾ ਅਤੇ ਉੱਚ ਦਾ ਪੀਰ ਬਣਨ ਸਮੇਂ ਇਸ ਨੂੰ ਨੀਲੇ ਰੰਗ ਵਿੱਚ ਰੰਗਵਾਇਆ ਗਿਆ। ਮਹਾਰਾਜ ਜੀ ਅਤੇ ਸਿੰਘਾਂ ਦੇ ਨੀਲੇ ਬਸਤਰ ਪਹਿਨ ਲਏ। ਭਾਈ ਨਬੀ ਖਾਂ, ਭਾਈ ਗਨੀ ਖਾਂ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ ਨੇ ਮਹਾਰਾਜ ਜੀ ਨੂੰ ਇੱਕ ਪਲੰਘ ਤੇ ਬਿਠਾ ਲਿਆ। ਭਾਈ ਦਇਆ ਸਿੰਘ ਜੀ ਨੇ ਮੋਰ ਦੇ ਖੰਭਾਂ ਦੀ ਚੋਰ ਮਹਾਰਾਜ ਜੀ ਨੂੰ ਝੁਲਾਉਣਾ ਸ਼ੁਰੂ ਕੀਤਾ ਅਤੇ ਮਾਛੀਵਾੜੇ ਤੋਂ ਚੱਲ ਪਏ। ਤੇ ਹੁਣ ਅਸੀਂ ਅੱਗੇ ਜਾਣਾਂਗੇ ਕਿ ਮਹਾਰਾਜ ਜੀ ਦੇ ਯਾਦਗਾਰੀ ਸਥਾਨ ਕਿਹੜੇ-ਕਿਹੜੇ ਸਨ। ਗੁਰਦੁਆਰਾ ਬਹਿਲੋਲਪੁਰ ਸਾਹਿਬ ਬਹਿਲੋਲਪੁਰ ਪਿੰਡ ਵਿੱਚ ਸਥਿਤ ਹੈ। ਬਹਿਲੋਲਪੁਰ ਪਿੰਡ ਵਿਖੇ ਮਹਾਰਾਜ ਜੀ ਨੇ ਕੁਝ ਦੇਰ ਵਿਸ਼ਰਾਮ ਕੀਤਾ, ਪਰ ਪਿੰਡ ਵਾਸੀਆਂ ਨੇ ਰੋਕ ਦਿੱਤਾ ਅਤੇ ਹਕੂਮਤ ਤੋਂ ਡਰਦਿਆਂ ਦੀਨ ਦੁਨੀ ਦੇ ਵਾਲੀ ਦਾ ਕੋਈ ਸਨਮਾਨ ਨਾ ਕੀਤਾ ਗਿਆ। ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਇਸ ਸਥਾਨ ਤੇ ਗੁਰਦੁਆਰਾ ਸੁਸ਼ੋਭਿਤ ਹੈ। ਗੁਰਦੁਆਰਾ ਜੰਡ ਸਾਹਿਬ। 2 ਕੋਹ ਵਾਟ ਚੱਲ ਕੇ ਮਹਾਰਾਜ ਜੀ ਨੇ ਇੱਥੇ ਇੱਕ ਜੰਡ ਥੱਲੇ ਵਿਸ਼ਰਾਮ ਕੀਤਾ। ਪੁਰਾਤਨ ਜੰਡ ਹਾਲੇ ਵੀ ਮੌਜੂਦ ਹੈ। ਇਹ ਪਿੰਡ ਗੁਰਦੁਆਰਾ ਸਾਹਿਬ ਦੇ ਨਾਮ ਤੇ ਵੀ ਵਸਿਆ ਹੋਇਆ ਹੈ। ਗੁਰਦੁਆਰਾ ਸ੍ਰੀ ਝਾੜ ਸਾਹਿਬ। ਚਮਕੌਰ ਸਾਹਿਬ ਤੋਂ ਚੱਲ ਕੇ ਮਹਾਰਾਜ ਜੀ ਨੇ ਪਿੰਡ ਚੋਹੜਪੁਰ ਵਿਖੇ ਇਸ ਝਾੜ ਹੇਠ ਆਰਾਮ ਕੀਤਾ। ਉੱਥੇ ਹੀ ਆਪ ਜੀ ਨੇ ਆਪਣੇ ਇੱਕ ਅਨੰਨ ਪਿਆਰੇ ਸਾਧੂ ਨੂੰ ਦਰਸ਼ਨ ਦੇ ਕੇ ਉਸ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ ਅਤੇ ਉਸ ਦਾ ਜੀਵਨ ਸਫਲ ਕੀਤਾ। ਇਸ ਅਸਥਾਨ ਤੇ ਦਸ਼ਮੇਸ਼ ਪਿਤਾ ਜੀ ਦੀ ਯਾਦ ਵਿੱਚ ਗੁਰਦੁਆਰਾ ਝਾੜ ਸਾਹਿਬ ਸੁਸ਼ੋਭਿਤ ਹੈ। ਇੱਥੇ ਇੱਕ ਪੁਰਾਤਨ ਖੂਹੀ ਅਤੇ ਸਰੋਵਰ ਵੀ ਹੈ। ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ। ਝਾੜ ਸਾਹਿਬ ਤੋਂ ਚੱਲ ਕੇ ਪਾਤਸ਼ਾਹ ਜੀ ਕੰਡਿਆਲੇ ਬਿਖਮ ਰਸਤਿਆਂ ਤੋਂ ਹੁੰਦੇ ਹੋਏ ਮਾਛੀਵਾੜੇ ਦੇ ਬਿਆਬਾਨ ਜੰਗਲ ਵਿੱਚ ਪਹੁੰਚੇ। ਇੱਥੇ ਆਪ ਜੀ ਨੇ ਪਹਿਲਾਂ ਇੱਕ ਖੂਹ ਤੋਂ ਜਲ ਛਕਿਆ ਅਤੇ ਲਗਭਗ 70 ਗਜ ਦੀ ਦੂਰੀ ਤੇ ਸਥਿਤ ਇੱਕ ਜੰਡ ਦੇ ਰੁੱਖ ਹੇਠਾਂ ਟਿੰਡ ਦਾ ਸਰ੍ਹਾਣਾ ਬਣਾ ਕੇ ਮੁੱਠ ਵਿੱਚ ਨੰਗੀ ਸ਼ਮਸ਼ੀਰ ਘੁੱਟ ਕੇ ਮੀਂਹ ਨਾਲ ਸਿੱਲ੍ਹੀ ਹੋਈ ਧਰਤੀ ਦੇ ਭੁੰਜੇ ਹੀ ਵਿਸ਼ਰਾਮ ਕੀਤਾ।
3 ਦਿਨਾਂ ਬਾਅਦ ਜਦੋਂ ਮਹਾਰਾਜ ਜੀ ਨੇ ਕਮਰ ਕੱਸਾ ਖੋਲ੍ਹਿਆ, ਜੋ ਅੱਧੀ ਉਂਗਲ ਪਾਵਨ ਸਰੀਰ ਅੰਦਰ ਨੂੰ ਧਸ ਚੁੱਕਾ ਸੀ, ਚਰਨ ਪੱਛੇ ਹੋਏ ਸਨ, ਪਰ ਸ਼ੁਕਰ ਵਿੱਚ ਮਿੱਤਰ ਪਿਆਰੇ ਨੂੰ ਆਪਣਾ ਹਾਲ ਸੁਣਾ ਰਹੇ ਸਨ। ਇੱਥੇ ਜੰਡ ਦਾ ਬਿਰਖ ਹੁਣ ਵੀ ਹਰਿਆ ਭਰਿਆ ਹੈ। ਗੁਰਦੁਆਰਾ ਭਾਈ ਗਨੀ ਖਾਂ ਨਬੀ ਖਾਂ। ਇਹ ਗੁਰਦੁਆਰਾ ਇਹਨਾਂ ਦੋਵਾਂ ਭਰਾਵਾਂ ਦੇ ਨਿਵਾਸ ਅਸਥਾਨ ਤੇ ਬਣਿਆ ਹੋਇਆ ਹੈ। ਇੱਥੇ ਮਹਾਰਾਜ ਜੀ ਨੇ ਚਰਨ ਪਾਏ ਅਤੇ ਆਪਣੇ ਮੁੱਢ ਕਦੀਮ ਤੋਂ ਸੱਚੇ ਮੁਰਾਦਾਂ ਦੇ ਮਹਿਮਾਨ ਬਣੇ। ਸਿੰਘਾਂ ਲਈ ਇੱਕ ਨਿੱਕੀ ਜਿਹੀ ਕੋਠੜੀ ਵਿੱਚ ਆਸਣ ਲਗਾਏ ਗਏ। ਮਹਾਰਾਜ ਜੀ ਨੇ ਸਵੇਰ ਨੂੰ ਨੀਲਾ ਜਾਮਾ ਪਹਿਨਿਆ। ਇਹ ਮਹਾਰਾਜ ਜੀ ਦੇ ਸਿਦਕੀ ਸ਼ਰਧਾਲੂ ਨਿਹੰਗ ਖਾਂ ਦੇ ਭੂਆ ਦੇ ਪੁੱਤਰ ਸਨ। ਇਹਨਾਂ ਦਾ ਖਾਨਦਾਨ ਸਿੱਖ ਪੰਥ ਦੀ ਸਦਾ ਇੱਜ਼ਤ ਕਰਦਾ ਆਇਆ ਹੈ। ਇਹਨਾਂ ਦੋਹਾਂ ਭਰਾਵਾਂ ਦੀਆਂ ਕਬਰਾਂ ਘਰ ਦੇ ਦਰਵਾਜ਼ੇ ਕੋਲ ਹਨ, ਜਿਵੇਂ ਇਹ ਹਾਲੇ ਵੀ ਮਹਾਰਾਜ ਜੀ ਦੀ ਸੁਰੱਖਿਆ ਦੀ ਸੇਵਾ ਕਰ ਰਹੀਆਂ ਹੋਣ। ਮਹਾਰਾਜ ਜੀ ਨੇ ਇਹਨਾਂ ਨੂੰ ਇੱਕ ਹੁਕਮਨਾਮਾ ਬਖਸ਼ਿਆ ਸੀ, ਜਿਸ ਵਿੱਚ ਲਿਖਿਆ ਸੀ ਕਿ ਗਨੀ ਖਾਂ ਤੇ ਨਬੀ ਖਾਂ ਸਾਨੂੰ ਪੁੱਤਰਾਂ ਵਾਂਗ ਪਿਆਰੇ ਹਨ। ਮਹਾਨ ਕੋਸ਼ ਵਿੱਚ ਲਿਖਿਆ ਹੋਇਆ ਹੈ ਕਿ ਸਿੱਖ ਰਿਆਸਤਾਂ ਇਹਨਾਂ ਭਰਾਵਾਂ ਦੀ ਔਲਾਦ ਨੂੰ ਸਾਲਾਨਾ ਜ਼ਗੀਰ ਦਿੰਦੀਆਂ ਰਹਿਣਗੀਆਂ। ਵਿਸ਼ਵਾਸ ਹੈ ਕਿ ਭਾਈ ਗਨੀ ਖਾਂ ਨਬੀ ਖਾਂ ਪੂਰਬਲੇ ਜਨਮ ਵਿੱਚ ਕਾਜੀ ਜੀਵਨ ਅਤੇ ਕਾਜੀ ਰੁਕਨਦੀਨ ਸਨ। ਇਹਨਾਂ ਨੇ ਪਹਿਲੇ ਪਾਤਸ਼ਾਹ ਜੀ ਨੂੰ ਨੀਲਾ ਚੋਲਾ ਭੇਂਟ ਕਰਕੇ ਆਪਣੇ ਘਰ ਵਿੱਚ ਚਰਨ ਪਾਉਣੇ ਚਾਹੇ ਸਨ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਸਨ ਕਿ ਅਸੀਂ ਦਸਵੇਂ ਜਾਮੇ ਵਿੱਚ ਤੁਹਾਡੀ ਇਹ ਇੱਛਾ ਜ਼ਰੂਰ ਪੂਰੀ ਕਰਾਂਗੇ। ਗੁਰਦੁਆਰਾ ਕਿਰਪਾਨ ਭੇਂਟ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਚ ਦੇ ਪੀਰ ਦੇ ਰੂਪ ਵਿੱਚ ਮਾਛੀਵਾੜੇ ਤੋਂ ਬਾਹਰ ਨਿਕਲੇ ਤਾਂ ਕੁਝ ਦੂਰੀ ਤੇ ਮੁਗਲ ਸੈਨਾ ਦੀ ਚੌਂਕੀ ਸੀ। ਤਾਂ ਉਹਨਾਂ ਦੇ ਮੁਖੀ ਦਿਲਾਵਰ ਖਾਨ ਨੇ ਸ਼ੰਕਾ ਜ਼ਾਹਿਰ ਕੀਤੀ ਕਿ ਇਹ ਕੌਣ ਹਨ? ਤਾਂ ਭਾਈ ਗਨੀ ਖਾਂ ਤੇ ਨਬੀ ਖਾਂ ਨੇ ਉੱਤਰ ਦਿੱਤਾ ਕਿ ਇਹ ਸਾਡੇ ਉੱਚ ਦੇ ਪੀਰ ਗੁਰੂਆਂ ਦੇ ਗੁਰੂ ਹਨ। ਦਿਲਾਵਰ ਖਾਂ ਤਿੰਨ ਹਸਤੀਆਂ ਨੂੰ ਬੁਲਾਉਂਦਾ ਹੈ ਜੋ ਮਹਾਰਾਜ ਜੀ ਨੂੰ ਪਛਾਣਦੇ ਸਨ: ਅਨਾਇਤ ਅਲੀ, ਹਸਨ ਅਲੀ, ਕਾਜੀ ਪੀਰ ਮੁਹੰਮਦ। ਰੱਬ ਦੇ ਇਹ ਨੇਕ ਬੰਦੇ ਮਹਾਰਾਜ ਜੀ ਨੂੰ ਪਛਾਣ ਕੇ ਵੀ ਚੁੱਪ ਰਹਿੰਦੇ ਹਨ ਤੇ ਉੱਚ ਦਾ ਪੀਰ ਜਾਣ ਕੇ ਸਜਦਾ ਕਰਦੇ ਹਨ। ਦਿਲਾਵਰ ਖਾਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ 500 ਮੋਹਰਾਂ ਦੀ ਸੁੱਖਣਾ ਸੁੱਖਦਾ ਹੈ ਕਿ ਉਸ ਦਾ ਗੁਰੂ ਦੀਆਂ ਫੌਜਾਂ ਦੇ ਨਾਲ ਟਾਕਰਾ ਨਾ ਹੋਵੇ। ਤਾਂ ਜਦੋਂ ਦਿਲਾਵਰ ਖਾਨ ਨੂੰ ਇਹ ਵਿਸ਼ਵਾਸ ਹੋ ਜਾਂਦਾ ਹੈ ਕਿ ਇਹ ਉੱਚ ਦੇ ਪੀਰ ਹੀ ਹਨ, ਤਾਂ ਉਸਨੇ ਮਹਾਰਾਜ ਜੀ ਅੱਗੇ 500 ਅਸ਼ਰਫੀਆਂ ਰੱਖ ਕੇ ਆਪਣੀ ਮੰਨਤ ਪੂਰੀ ਕੀਤੀ। ਮਹਾਰਾਜ ਜੀ ਨੇ ਸਭ ਨੂੰ ਨਿਹਾਲ ਕੀਤਾ। ਦਿਲਾਵਰ ਖਾਨ ਨੇ ਪੀਰਾਂ ਨੂੰ ਰੋਟੀ ਵਰਜੀ। ਗਨੀ ਖਾਨ ਨੇ ਕਿਹਾ ਕਿ ਪੀਰ ਜੀ ਨੇ ਤਾਂ ਰੋਜ਼ਾ ਰੱਖਿਆ ਹੋਇਆ ਹੈ, ਇਹ 8 ਪਹਿਰਾਂ ਦੇ ਵਿੱਚ ਕੇਵਲ ਜੌਂ ਦਾ ਦਾਣਾ ਹੀ ਛਕਦੇ ਹਨ। ਤਾਂ ਫਿਰ ਖਾਨ ਜੀ ਨੇ ਭੋਜਨ ਛਕਣ ਲਈ ਸਿੰਘਾਂ ਨੂੰ ਕਿਹਾ। ਭਾਈ ਦਇਆ ਸਿੰਘ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਤਾਂ ਰੋਜ਼ਾ ਕਹਿ ਕੇ ਭੋਜਨ ਨਹੀਂ ਕਰਨਾ, ਤਾਂ ਅਸੀਂ ਕਿਵੇਂ ਬਚੀਏ? ਤਾਂ ਗੁਰੂ ਜੀ ਭਾਈ ਦਇਆ ਸਿੰਘ ਨੂੰ ਕਿਰਪਾਨ ਦਿੰਦੇ ਹੋਏ ਕਹਿੰਦੇ ਹਨ ਕਿ ਇਹ ਕਿਰਪਾਨ ਭੋਜਨ ਵਿੱਚ ਭੇਂਟ ਕਰਕੇ ਪ੍ਰਸ਼ਾਦਾ ਛਕ ਲੈਣਾ। ਤਾਂ ਉਹ ਕਿਰਪਾਨ ਭੇਂਟ ਕਰਕੇ ਪ੍ਰਸ਼ਾਦਾ ਛਕ ਲੈਂਦੇ ਹਨ।
ਉਹਨਾਂ ਦੀ ਮੁਸਲਮਾਨੀ ਸ਼ਰ੍ਹਾ ਦੇ ਅਨੁਸਾਰ ਖਾਣਾ ਖਾਣ ਦਾ ਸੰਕੋਚ ਕੱਢਣ ਲਈ ਮਹਾਰਾਜ ਜੀ ਨੇ ਕੁਝ ਖਾਣਾ ਨਾਲ ਲਿਆਉਣ ਲਈ ਆਖਿਆ। ਜਦੋਂ ਫੌਜਦਾਰ ਤੋਂ ਵਿਦਾ ਹੋ ਕੇ ਉਹ ਕੁਝ ਦੂਰ ਤੇ ਪਹੁੰਚੇ ਤਾਂ ਮਹਾਰਾਜ ਜੀ ਨੇ ਭਾਈ ਧਰਮ ਸਿੰਘ ਨੂੰ ਪੱਲੇ ਵਿੱਚ ਬੰਨ੍ਹਿਆ ਭੋਜਨ ਦਿਖਾਉਣ ਲਈ ਕਿਹਾ। ਗੰਢ ਖੋਲ੍ਹੀ ਤਾਂ ਗਰਮ ਦੇਗ ਨੂੰ ਦੇਖਿਆ। ਇਉਂ ਗੁਰਪ੍ਰਸਾਦ ਭਰਮ ਕਾ ਨਾਸ, ਛਪੇ ਛੰਦ ਲਗੇ ਰੰਗ ਦੀ ਕਲਾ ਪ੍ਰਤੱਖ ਵਰਤਾਈ ਤੇ ਉਦੋਂ ਤੋਂ ਹੀ ਕਿਰਪਾਨ ਭੇਟ ਦੀ ਪ੍ਰਥਾ ਸ਼ੁਰੂ ਹੋਈ ਸੀ। ਸਹਿਜੋ ਮਾਜਰਾ। ਸਹਿਜੋ ਮਾਜਰਾ ਅਤੇ ਪਾਉਂਤ ਨੇੜੇ ਨੇੜੇ ਹੀ ਹਨ ਅਤੇ ਗੁਰਦੁਆਰਾ ਝਾੜ ਸਾਹਿਬ ਤੋਂ ਥੋੜ੍ਹੀ ਹੀ ਦੂਰ ਹਨ। ਮਹਾਰਾਜ ਜੀ ਮਾਛੀਵਾੜੇ ਨੂੰ ਜਾਂਦੇ ਹੋਏ ਪਿੰਡ ਸਹਿਜੋ ਮਾਜਰਾ ਵਿੱਚ ਕੁਝ ਦੇਰ ਰੁਕੇ ਸਨ। ਸੋ ਅੱਗੇ ਗੁਰਦੁਆਰਾ ਹੈ ਗੁਰਦੁਆਰਾ ਚੁਬਾਰਾ ਸਾਹਿਬ। ਇਸ ਅਸਥਾਨ ਤੇ ਭਾਈ ਗੁਲਾਬੇ ਦਾ ਚੁਬਾਰੇ ਵਿੱਚ ਮਹਾਰਾਜ ਜੀ ਠਹਿਰੇ ਸਨ। ਇੱਥੇ ਆਪ ਜੀ ਨੇ ਮਾਤਾ ਗੁਰਦੇਈ ਤੋਂ, ਜੋ ਨਿਹਾਲੇ ਖੱਤਰੀ ਦੀ ਬਜ਼ੁਰਗ ਮਾਤਾ ਸੀ, ਖੱਦਰ ਦਾ ਥਾਨ ਪ੍ਰਵਾਨ ਕੀਤਾ ਅਤੇ ਉਸ ਨੂੰ ਨੀਲਾ ਰੰਗ ਕਰਵਾਇਆ। ਲਲਾਰੀ ਦੇ ਕਹਿਣ ਤੇ ਹਾਲੇ ਹਾਂਡੀ ਤਿਆਰ ਨਹੀਂ ਹੈ। ਮਹਾਰਾਜ ਜੀ ਨੇ ਸ੍ਰੀ ਮੁਖ ਤੋਂ ਵਰ ਦਿੱਤਾ ਕਿ ਇਹ ਹਾਂਡੀ ਸਦਾ ਤਿਆਰ ਰਹੇਗੀ ਅਤੇ ਬਿਨਾਂ ਰੰਗ ਪਾਇਆਂ ਹੀ ਮਨ ਚਾਹਿਆ ਰੰਗ ਚਾੜ੍ਹ ਦਿਆ ਕਰੇਗੀ। ਇਹ ਹਾਂਡੀ ਸਾਹਿਬ ਹਾਲੇ ਉੱਥੇ ਹਜੇ ਵੀ ਸੁਸ਼ੋਭਿਤ ਹੈ। ਸੋ ਅਗਲਾ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਖੂਹੀ ਸਾਹਿਬ। ਇਸ ਖੂਹੀ ਤੋਂ ਮਹਾਰਾਜ ਜੀ ਨੇ ਜਲ ਛਕਿਆ ਸੀ, ਇਸ਼ਨਾਨ ਕੀਤਾ ਸੀ ਅਤੇ ਜਿਸ ਟਿੰਡ ਦਾ ਸਰ੍ਹਾਣਾ ਲਾ ਕੇ ਬਿਰਾਜੇ ਸਨ, ਉੱਥੇ ਗੁਰਦੁਆਰਾ ਖੂਹੀ ਸਾਹਿਬ ਅਤੇ ਨਾਲ ਹੀ ਸਰੋਵਰ ਵੀ ਬਣਿਆ ਹੋਇਆ ਹੈ। ਮਾਛੀਵਾੜੇ ਕਿਸੇ ਸਮੇਂ ਰਾਜੇ ਬਰਾੜ ਦੀ ਰਾਜਧਾਨੀ ਸੀ, ਜੋ ਬਿਲਾਸਪੁਰ ਤੱਕ ਫੈਲਿਆ ਹੋਇਆ ਸੀ। ਇਸ ਦੇ ਨਾਲ ਹੀ ਦਰਿਆ ਸਤਲੁਜ ਵਗਦਾ ਸੀ, ਜੋ ਹੁਣ ਰਾਹ ਛੱਡ ਕੇ 10 ਕੋਹ ਦੂਰ ਹੋ ਗਿਆ ਹੈ ਅਤੇ ਆਪਣੀ ਵਿਰਾਸਤ ਬੁੱਢੇ ਦਰਿਆ ਦੇ ਰੂਪ ਵਿੱਚ ਛੱਡ ਗਿਆ ਹੈ। ਇਸ ਥਾਂ ਤੇ ਸ਼੍ਰੀ ਰਾਮਚੰਦਰ ਜੀ ਨੇ ਆਪਣਾ ਬਨਵਾਸ ਦੌਰਾਨ ਟਿਕਾਣਾ ਕੀਤਾ ਸੀ। ਦਰਿਆ ਦੇ ਕੰਢੇ ਮਾਛੀਆਂ ਨੇ ਆਪਣੀ ਬਸਤੀ ਬਣਾਈ ਸੀ ਅਤੇ ਇਸ ਦਾ ਨਾਮ ਮਾਛੀਵਾੜਾ ਪੈ ਗਿਆ। ਮਹਾਰਾਜ ਜੀ ਦੇ ਪਵਿੱਤਰ ਚਰਨ ਕਮਲਾਂ ਦੀ ਛੂਹ ਨਾਲ ਇਹ ਉਜਾੜ ਬਿਆਬਾਨ ਇਲਾਕਾ ਰਮਣੀਕ ਸਥਾਨਾਂ ਵਿੱਚ ਬਦਲ ਗਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਾਰਗ ਬਣਨ ਨਾਲ ਇਸ ਦੀ ਸ਼ੋਭਾ ਹੋਰ ਵੀ ਵੱਧ ਗਈ ਹੈ। ਇਹਨਾਂ ਸਥਾਨਾਂ ਦੀ ਯਾਤਰਾ ਕਰਦੇ ਹੋਏ ਦਿਲ ਵਿੱਚੋਂ ਹੂਕ ਨਿਕਲਦੀ ਹੈ। ਦਿੱਤਾ ਆਸਰਾ ਰਾਹ ਦੀਆਂ ਠੋਕਰਾਂ ਨੇ, ਜਿਸ ਤੋਂ ਆਸਰਾ ਲਿਆ ਸਹਾਰਿਆਂ ਨੇ, ਰੱਕੜ ਵਿੱਚ ਬਹਾਰਾਂ ਨੂੰ ਜਨਮ ਦਿੱਤਾ, ਉਹਦੇ ਨੈਣਾਂ ਨੇ ਬੰਦ ਨਜ਼ਾਰਿਆਂ ਨੇ, ਮਾਛੀਵਾੜੇ ਵਿੱਚ ਪੈਰਾਂ ਦੇ ਰੋਏ ਛਾਲੇ, ਸੁੱਟ ਲਹੂ ਦੇ ਹੰਝੂ ਵਿਚਾਰਿਆਂ ਨੇ। ਸੋ ਗੁਰੂ ਪੀਰ ਜੀ ਦੇ ਇਹਨਾਂ ਧਾਰਮਿਕ ਸਥਾਨਾਂ ਦੀ ਯਾਤਰਾ ਕਰਕੇ ਆਪਣਾ ਜਨਮ ਸਫਲ ਕਰੋ ਜੀ।